ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਧਿਗਾਣਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਸ਼ਿੰਦੇ ਵੀਰ ਉਹਨਾਂ ਦੇ ਅੱਜ ਘਰ ਦੋਸਤੋ ਆਪਣੀ ਵਿਜ਼ਿਟ ਆ। ਇਸ ਘਰੋਂ ਜੇਕਰ ਦੋਸਤੋ ਆਪਾਂ ਗੱਲ ਕਰੀਏ, ਪਹਿਲਾਂ ਵੀ ਕਾਫੀ ਵੀਡੀਓ ਆਪਾਂ ਪਾਈਆਂ ਨੇ, ਬਹੁਤ ਸਾਰੇ ਪਸ਼ੂ ਤੁਹਾਨੂੰ ਪਹਿਲੀਆਂ ਵੀਡੀਓ ਵੀਡੀਓ ਦੇ ਵਿੱਚ ਵੀ ਆਪਾਂ ਦਿਖਾਏ ਆ। ਤੇ ਅੱਜ ਤਕਰੀਬਨ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਇੱਕ ਤੋਕੜ ਗੱਬਣ ਮੱਝ ਦਿਖਾ ਦਾਂਗੇ, ਚੈੱਕ ਪਾਸ ਆ, ਦੁੱਧ ਵੀ ਚੰਗਾ ਖਾਸਾ, ਤਕਰੀਬਨ ਕੋਈ ਸੱਜਰਾਂ ਦੇ ਬਿਲਕੁਲ ਮੁਕਾਬਲਾ ਕਰਦਾ, ਥੱਲੇ ਦੁੱਧ ਵੀ ਆ। ਤੇ ਤਿੰਨ ਮੱਝਾਂ ਦੋਸਤੋ ਜਿਹੜੀਆਂ ਆਪਾਂ ਤੁਹਾਨੂੰ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸੂਈਆਂ ਸਵਾਈਆਂ ਦਿਖਾ ਦੇਣੀਆਂ ਨੇ। ਸੋ ਚੰਗਾ ਪਸ਼ੂ ਤੁਹਾਨੂੰ ਜਿੰਨਾ ਵੀ ਦੋਸਤੋ ਥੱਲੇ ਦੁੱਧ ਦੱਸਿਆ ਜਾਊਗਾ ਉਹਦੀ ਨਰਕ ਪਰਖਾ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਵੈਸੇ ਕੋਈ ਤੇਰਾਂ ਤੇਰਾਂ ਚੌਦਾਂ ਚੌਦਾਂ ਸਿਰੀਆਂ ਜਿਹੜੀਆਂ ਮੱਝਾਂ ਅੱਜ ਆਪਾਂ ਤੁਹਾਨੂੰ ਦਿਖਾ ਦਾਂਗੇ। ਜੋ ਇਹਨਾਂ ਦੇ ਥੱਲੇ ਹੁਣ ਮੌਕੇ ਤੇ ਦੁੱਧ ਆ ਉਹ ਚੋ ਕੇ ਤਸੱਲੀ ਕਰਕੇ ਤੁਸੀਂ ਖਰੀਦ ਲਿਓ, ਠੀਕ ਆ ਜੀ। ਅੱਜ ਤਰੀਕ ਛੱਬੀ ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਢਾਈ ਪੌਣੇ ਤਿੰਨ ਕੁ ਵਜੇ ਦਾ ਹੈ। ਤੇ ਪੂਰੀ ਗੱਲਬਾਤ ਆਪਾਂ ਵੀਰ ਸ਼ਿੰਦੇ ਦੇ ਨਾਲ ਕਰਕੇ ਤੁਹਾਡੇ ਨਾਲ ਜਿੰਨੀ ਵੀ ਜਾਣਕਾਰੀ ਹੈ ਇਹਨਾਂ ਪਸ਼ੂਆਂ ਦੀ ਉਹ ਸਾਂਝੀ ਕਰ ਦਿਆਂਗੇ। ਤੇ ਧਿਗਾਣਾ ਪਿੰਡ ਆਉਣਾ ਤੁਸੀਂ, ਸ਼ਹੀਦ ਪਿੰਡ ਘਰਿਆਲਾ, ਇਹ ਦੋਸਤੋ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਪੱਟੀ ਤੋਂ ਵੀ ਕੋਈ ਜ਼ਿਆਦਾ ਦੂਰੀ ਨਹੀਂ ਗੀ, ਪੰਜ ਸੱਤ ਕਿਲੋਮੀਟਰ ਦੀ ਸਾਰੀ ਦੂਰੀ ਆ ਪੱਟੀ ਤੋਂ, ਠੀਕ ਆ ਜੀ। ਤੇ ਜਦੋਂ ਪੱਟੀ ਮੋੜ ਤੋਂ ਆਪਾਂ ਖੇਮਕਰਨ ਨੂੰ ਜਾਂਦੇ ਆ, ਇਸੇ ਰੋਡ ਦੇ ਉੱਪਰ ਦੋਸਤੋ ਅੱਗੇ ਘਰਿਆਲਾ ਤੇ ਬਲਟੋਆ ਪਿੰਡ ਵੀ ਆਉਂਦੇ ਆ, ਠੀਕ ਆ ਜੀ। ਤੇ ਪਹਿਲਾਂ ਜਿਹੜਾ ਦੋਸਤੋ ਧਿਗਾਣੇ ਨੂੰ ਸੜਕ ਆ ਉਹ ਮੁੜ ਜਾਂਦੀ ਆ, ਠੀਕ ਆ ਜੀ, ਪੱਟੀ ਮੋੜ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਸ਼ਿੰਦੇ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸ਼ਿੰਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸੰਧੂ ਸਾਹਿਬ ਤੁਹਾਨੂੰ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਭ ਦਾ ਧੰਨਵਾਦ।
ਠੀਕ ਹੈ। ਅੱਛਾ ਵੀਰ ਜੀ, ਸਿਹਤਾਂ ਰਾਜੀ ਨੇ?
ਬਿਲਕੁਲ ਠੀਕ ਠਾਕ ਸੰਧੂ ਸਾਹਿਬ, ਕਿਰਪਾ ਮਾਲਕ ਦੀ।
ਠੀਕ ਹੈ ਵੀਰ ਜੀ। ਤੇ ਬਾਕੀ ਪਸ਼ੂ ਵਪਾਰ ਆਪਾਂ ਵੀਡੀਓ ਤੋਂ ਕਾਫੀ ਪਹਿਲਾਂ ਪਾਉਂਦੇ ਪਾਉਂਦੇ ਰਹੇ ਆ, ਤੇ ਫਿਲਹਾਲ ਵਿੱਚ ਜੇ ਮਾਲ ਜਿਵੇਂ ਆਉਂਦੇ ਆ ਤੇ ਵਿਕ ਜਾਂਦੇ ਆ।
ਹਾਂਜੀ ਸੰਧੂ ਸਾਹਿਬ, ਮਾਲ ਨਾ ਤਕਰੀਬਨ ਰੋਜ਼ ਦੇ ਰੋਜ਼ ਹੀ ਜਦੋਂ ਆਉਂਦਾ ਵਾ ਉਵੇਂ ਵਿਕਦਾ ਜਾਂਦਾ ਮਾਲ। ਆਪਾਂ ਚੰਗਾ ਸਾਫ ਸੁਥਰਾ ਲਈਦਾ ਵਾ।
ਹਾਂਜੀ
ਹੌਲਾ ਡੰਗਰ ਆ ਜਿਹੜਾ ਅੱਜ ਕੱਲ੍ਹ ਫਿਰ ਵੇਚਣਾ ਔਖਾ ਹੁੰਦਾ ਵਾ, ਨਾਲੇ ਕੋਈ ਖਰੀਦਦਾ ਨਹੀਂਗਾ ਅੱਜ ਕੱਲ੍ਹ, ਸ਼ੌਂਕ ਲੋਕਾਂ ਦਾ ਚੰਗੇ ਡੰਗਰ ਦਾ ਹੀ ਆ ਤੇ ਚੰਗਾ ਹੀ ਕੋਈ ਖਰੀਦਦਾ।
ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਜਿੱਦਾਂ ਆਪਾਂ ਜ਼ਿਕਰ ਕਰਤਾ ਸੀਗਾ ਵੀ ਅੱਜ ਤਕਰੀਬਨ ਆਪਣੇ ਕੋਲ ਟੋਟਲ ਚਾਰ ਪਸ਼ੂ ਆ, ਤਿੰਨ ਬਿਲਕੁਲ ਸੱਜਰ ਸੂਈਆਂ ਸਵਾਈਆਂ ਮੱਝਾਂ ਨੇ ਤੇ ਇੱਕ ਤੋਕੜ ਗੱਭਣ ਨਾਲ।
ਹਾਂਜੀ
ਤੇ ਰੇਟ ਪਰ ਤੇ ਤੁਸੀਂ ਦੁੱਧ ਦੇ ਹਿਸਾਬ ਨਾਲ ਦੱਸ ਰਹੇ ਸੀ ਵੀ ਰੇਟ ਪਰ ਤੇ ਬੜੇ ਜਾਇਜ਼ ਆ।
ਬਿਲਕੁਲ ਸੰਧੂ ਸਾਹਿਬ, ਰੇਟ ਪਰ ਤੇ ਆਪਣੇ ਬਿਲਕੁਲ ਜਾਇਜ਼ ਹੋਣਗੇ। ਆਪਣੀ ਜਿਹੜੀ ਮੈਂ ਆ, ਹਰੇਕ ਮੈਂ ਜਿਹੜੀ ਵੀ ਦਵਾਂਗੇ ਉਹਦੀ ਗਰੰਟੀ ਦਵਾਂਗੇ ਦੁੱਧ ਦੀ। ਜਿੰਨਾ ਦੁੱਧ ਹੈਗਾ ਵਾ ਲੀਟਰ ਮਰਵਾ ਕੇ ਘਰੋਂ ਤੇ ਫੇਰ ਮੈਂ ਖਿਲਾਵਾਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਅੱਗੇ ਵਧਾਉਣਾ ਘਟਾਉਣਾ ਉਹ ਤੁਹਾਡੀ ਸੇਵਾ ਤੇ ਡਿਪੈਂਡ। ਮੈਂ ਹਰ ਵਾਰ ਕਹਿੰਦਾ ਅੱਜ ਜਿਹੜਾ ਦੱਸਿਆ ਜਾਊਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਠੀਕ ਹੈ ਜੀ। ਤੇ ਪਾਈਆ ਖੰਡ, ਅੱਧਾ ਕਿਲੋ ਖੰਡ ਪਾਈਆ ਖੰਡ ਉਹ ਪਹਿਲਾਂ ਹੀ ਘੱਟ ਦੱਸਿਆ ਜਾਊਗਾ, ਕੋਈ ਵੀਰ ਇੱਥੇ ਆ ਕੇ ਚੋਵੇ ਤੇ ਕੋਈ ਪਾਈਆ ਖੰਡ ਕਿਲੋ ਤੁਹਾਡੇ ਘਰ ਜਾ ਕੇ ਜਿਹੜਾ ਪਸ਼ੂ ਵੱਧ ਦਵੇ।
ਲੈ ਵੀਰ, ਸਟਾਰਟਿੰਗ ਆਪਾਂ ਇਸੇ ਮੱਝ ਤੋਂ ਕਰ ਲੈਂਦੇ ਹਾਂ। ਸੂਆ ਦੱਸ ਦਿਓ ਕਿੰਨਵਾਂ ਸੂਆ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਸੰਧੂ ਸਾਹਿਬ, ਇਹ ਪਰਸੋਂ ਸੂਈ ਆ ਤੇ ਪਰਸੋਂ ਤਕਰੀਬਨ ਰਾਤ ਦੀ ਸੂਈ ਆ ਤੇ ਇਹਦੇ ਥੱਲੇ ਗਿਆਰਾਂ ਲੀਟਰ ਬੋਲਾ ਇਸ ਵੇਲੇ ਤਿਆਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਕੋਈ ਦੂਜੇ ਮੰਨ ਲਏ, ਤੀਜੇ ਮੰਨ ਲਏ, ਆਪਾਂ ਨੂੰ ਤਾਂ ਦੂਜੇ ਦੱਸੀ, ਆਪਾਂ ਲੈ ਕੇ ਆਏ, ਆਪਣੀ ਘਰ ਦੀ ਤਾਂ ਹੈ ਨਹੀਂਗੀ।
ਹਾਂਜੀ,
ਕੋਈ ਦੂਜੇ ਮੰਨ ਲਏ, ਤੀਜੇ ਮੰਨ ਲਏ, ਸੂਆ ਆਪਣੀ ਮਰਜ਼ੀ ਨਾਲ ਮੰਨੇ।
ਠੀਕ ਹੈ ਜੀ।
ਤੇ ਇਸ ਵੇਲੇ ਗਿਆਰਾਂ ਲੀਟਰ ਦੁੱਧ ਤਿਆਰ ਆ, ਪਿੱਛੇ ਇਹਦੇ ਕੱਟੀ ਆ।
ਠੀਕ ਹੈ ਜੀ। ਬੋਲੇ ਤੋਂ ਫਿਰ ਬਾਹਰ ਹੀ ਆ ਗਈ ਹੈ।
ਹਾਂਜੀ ਹਾਂਜੀ, ਤੀਜਾ ਦਿਨ ਆ ਅੱਜ, ਬੋਲੇ ਚ ਮੰਨ ਲਓ, ਬੋਲੇ ਤੋਂ ਬਾਹਰ ਗਿਣ ਲਓ, ਅੱਜ ਤਿੰਨ ਦਿਨ ਸੂਈ ਨੂੰ ਹੋ ਗਿਆ।
ਬੋਲਾ ਕੱਚਾ, ਬੋਲਾ ਕੱਚਾ ਬੋਲਾ ਮੰਨ ਲਈ। ਠੀਕ ਹੈ। ਲਓ ਵੀ ਦੋਸਤੋ, ਇੱਕ ਨਾਲ ਦੀ ਨਾਲ ਬੱਚਾ ਦਿਖਾ ਦਿੰਦੇ ਆ, ਕਿਉਂਕਿ ਹਰ ਇੱਕ ਵੀਰ ਨੇ ਜੱਜਮੈਂਟ ਕਰਨਾ ਕਰਨਾ ਹੁੰਦਾ, ਠੀਕ ਹੈ ਜੀ। ਆਹ ਬੱਚਾ ਤੁਸੀਂ ਵੇਖੋ, ਕੱਟੀ ਆ ਮਗਰ ਤੇ ਫੀਮੇਲ ਕਾਫ ਆ ਤੇ ਬਿਲਕੁਲ ਕੂਲਾ ਬੱਚਾ। ਤੇ ਤਕਰੀਬਨ ਤੁਸੀਂ ਆਹ ਵੇਖੋ, ਬੱਚਾ ਮਗਰ ਤੇ ਕੱਟੀ ਫੀਮੇਲ ਕਾਫ ਆ ਤੇ ਗਿਆਰਾਂ ਲੀਟਰ ਇਸ ਵਕਤ ਕੋਈ ਵੀਰ ਬੌਲੇ ਤੋਂ ਬਾਹਰ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਸੋ ਕੱਦ ਸੋਹਣਾ ਇਸ ਮੱਝ ਦਾ। ਸੂਆ ਮੇਰਾ ਵੀਰ ਕੋਈ ਅੱਗੇ ਤੀਜਾ ਮੰਨ ਲਏ, ਠੀਕ ਹੈ ਜੀ। ਅੱਗੇ ਹਰ ਇੱਕ ਭਰਾ ਦੀ ਆਪਾਂ ਕਹਿੰਦੇ ਆ ਵੀ ਸਮਝ ਹੁੰਦੀ ਹੈ ਜਦੋਂ ਤੁਸੀਂ ਮੌਕੇ ਤੇ ਧਿਆਨ ਕੇ ਦੇਖਦੇ ਜੇ, ਬਾਕੀ ਚਿਹਰੇ ਮੋਹਰੇ ਤੋਂ ਤੁਸੀਂ ਜੱਜਮੈਂਟ ਕਰ ਲੈਣੀ ਆ। ਵੀਰ ਜੀ, ਬਾਕੀ ਚੋਣ ਚਾਣ ਅਗਲੇ ਪਿਛਲੇ ਥਣਾਂ ਦੀ ਬਰਾਬਰ ਬਿਲਕੁਲ
ਬਿਲਕੁਲ ਚਵਾਈ ਸੰਧੂ ਸਾਹਿਬ ਪੋਲੀ ਚੋਕੇ ਜਾਣੀ, ਇਹ ਕਿਹੜੀ ਗੱਭਣ ਆ, ਚੋਕੇ ਲਿਜਾਣੀ, ਜਿੰਨੇ ਲਿਜਾਣੀ ਆਪਣੀ ਤਸੱਲੀ ਕਰੇ ਦੋ ਤਿੰਨ ਟਾਈਮ।
ਬਿਲਕੁਲ। ਜਾਓ ਵੀਰ ਜੀ, ਖੋਲ ਕੇ ਦਿਖਾ ਦਈਏ। ਸੋ ਤੀਜਾ ਸੂਆ ਦੋਸਤੋ, ਬਿਲਕੁਲ ਸੱਜਰ ਤਾਜ਼ਾ ਸੂਆ, ਨਾਲ ਦੀ ਨਾਲ ਹੀ ਬੱਚਾ ਪ੍ਰੋਪਰ ਤੁਸੀਂ ਦੇਖ ਲਿਆ, ਗਿਆਰਾਂ ਲੀਟਰ ਇਹਦੇ ਥੱਲੇ ਕਰਮ ਵਾਲੀ ਦੇ ਥੱਲੇ ਦੁੱਧ ਇਸ ਵਕਤ ਆ। ਸੋ ਚੰਗਾ ਕੋਈ ਮੇਰਾ ਵੀਰ ਚੰਗੀ ਕਾਰਗੁਜ਼ਾਰੀ ਕਰ ਲੂਗਾ, ਚੰਗੀ ਸੇਵਾ ਕਰ ਲੂਗਾ, ਦੁੱਧ ਤੁਸੀਂ ਵਧਾ ਸਕਦੇ ਜੇ ਹੋਰ ਵੀ, ਠੀਕ ਆ ਜੀ। ਵੈਸੇ ਬਾਰਾਂ ਤੇਰਾਂ ਲੀਟਰ ਦੋਸਤੋ ਜੇ ਆਪਾਂ ਕਹਿਣਾ ਹੋਵੇ ਤੇ ਚੋਣਾ ਹੋਵੇ ਤੇ ਇਹਦੇ 'ਚ ਕਾਫੀ ਜ਼ਮੀਨ ਅਸਮਾਨ ਦਾ ਫਰਕ ਆ। ਬਾਰਾਂ ਤੇਰਾਂ ਲੀਟਰ ਬਹੁਤ ਦੁੱਧ ਹੋ ਜਾਂਦਾ ਤੇ ਚੰਗੇ ਚੰਗੇ ਪਸ਼ੂ ਜਿਹੜੇ ਇੰਨਾ ਨਾਰਮਲ ਜਿਹੜਾ ਦੁੱਧ ਕੱਢਦੇ ਪਏ ਆ, ਠੀਕ ਆ। ਵੈਸੇ ਦੋਸਤੋ ਥਣ ਦੇਵੇ ਦੀ ਜਿੰਨੀ ਆ ਬਿਲਕੁਲ ਤੁਸੀਂ ਵੇਖੋ ਪੂਰੀ ਹੈ ਸਫਾਈ ਆ, ਚੌਰਸ ਲੇਵਾ ਬਿਲਕੁਲ ਆ ਕਰੋ। ਸੋ ਵੰਡ ਸੋਹਣੀ ਆਪਸੀ ਥਣਾਂ ਦੀ, ਮੁੱਠੀ ਮੁੱਠੀ ਥਣ ਆ ਤੇ ਚੋਣ ਜਾਣ ਇੱਕ ਨੰਬਰ ਆ, ਮੋਟੀ ਧਾਰ ਆ ਬਿਲਕੁਲ, ਠੀਕ ਹੈ ਜੀ। ਤੇ ਇਹਦੀ ਵੀਰ ਕੀ ਡਿਮਾਂਡ ਕਰਦੇ ਆ, ਕਿੱਥੋਂ ਕੁ ਤੱਕ ਦੇ ਦਾਂਗੇ ਆਪਾਂ? ਹਾਂ ਨਾ
ਰਾਸਿਆਂ ਇਹਦਾ ਮੁੱਲ ਆਪਾਂ ਕਰਦੇ ਆ ਅਠਾਸੀ ਹਜ਼ਾਰ ਰੁਪਈਆ, ਤੇ ਇਹ ਆਪਾਂ ਜਿਹੜੀ ਆ ਛਿਆਸੀ ਹਜ਼ਾਰ ਦੀ ਹਾਂ ਨਾ, ਉਹ ਚੋਂ ਸੌ ਪੰਜਾਹ ਛੋਟ ਹੀ ਹੋਊਗੀ।
ਜੀ, ਛਿਆਸੀ ਚੋਂ,
ਛਿਆਸੀ ਹਜ਼ਾਰ ਰੁਪਈਏ ਦੀ ਇਹਦੀ ਬਿਲਕੁਲ ਹਾਂ ਨਾ, ਦੋ ਸੌ ਰੁਪਈਆ ਛੋਟ ਕਰਾਂਗੇ ਉਹ 'ਚੋਂ।
ਠੀਕ ਹੈ ਜੀ।
ਤੇ ਗਿਆਰਾਂ ਲੀਟਰ ਦੁੱਧ ਆਪਣਾ ਲੀਟਰ ਮਾਰ ਕੇ ਕੋਈ ਮੇਰਾ ਵੀਰ ਤੇ ਫੇਰ ਖੜੇ।
ਹੂੰ ਲਓ ਵੀ ਭਰਾਵੋ, ਛਿਆਸੀ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਵੀ ਦੋ ਸੌ ਰੁਪਇਆ ਛੋਟ ਕਰਾਂਗੇ। ਅੱਗੇ ਲੀਟਰ ਮਾਰਨਾ ਤੁਹਾਡੀ ਜ਼ਿੰਮੇਵਾਰੀ ਆ, ਕਿਉਂਕਿ ਵਪਾਰ ਦਾ ਕੰਮ ਆ, ਗੱਲ ਉਨੀ ਕੀ ਕਹੀ ਜਾਂਦੀ ਹੈ ਵੀ ਜਿੰਨਾ ਕਿ ਇੱਥੇ ਆਣ ਕੇ ਕਿਸੇ ਵੀਰ ਨੇ ਚੋ ਲੈਣਾ, ਠੀਕ ਆ। ਸੋ ਛਿਆਸੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਇਆ ਛੋਟ ਆ। ਤੇ ਵੀਰ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆ ਗਈ ਮੱਝ,
ਇਹ ਜੀ ਮੀਨੀ ਆ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਮੱਝ ਬਹੁਤ ਸੋਹਣੀ ਹੈ, ਠੀਕ ਆ ਜੀ। ਸਿੰਗ ਹੇਠਾਂ ਨੂੰ ਆ, ਵੈਸੇ ਫਿਕਸ ਸਿੰਗ ਆ ਵੀਰ ਛਿੰਦੇ, ਢੇਲੀ ਕਹਿ ਲਈਏ ਭਾਵੇਂ ਨੂੰ,
ਹਾਂਜੀ, ਮੀਨੀ ਕਹਿ ਲਓ, ਢੇਲੀ ਕਹਿ ਲਓ, ਫਿਕਸਾ ਪਰ ਹਿਲਦੇ ਨਹੀਂਗੇ, ਫਿਕਸਾ ਸਿੰਘ।
ਹਾਂ ਫਿਕਸ ਸਿੰਗ ਆ। ਅੱਛਾ, ਤਾਂ ਸੂਆ ਦੱਸ ਦਈਏ ਵੀਰ ਕਿੰਨਵਾਂ
ਇਹ ਵੀਰ ਜੀ ਤੀਜੇ ਸੂਏ ਸੂਈ ਆ ਐਤਕੀ, ਤਕਰੀਬਨ ਸੂਆ ਇਹਦਾ ਬਾਰਾਂ ਤੇਰਾਂ ਦਿਨ ਦਾ ਹੈਗਾ ਏ।
ਜੀ? ਬਾਰਾਂ ਤੇਰਾਂ ਕੁ ਦਿਨਾਂ ਦੀ ਸੂਈ ਹੈ।
ਹਾਂ, ਤੇਰਾਂ ਕੁ ਦਿਨਾਂ ਦਾ ਸੂਆ ਹੈਗਾ ਏ, ਮਗਰ ਇਹਦੇ ਕੱਟੀ ਆ ਤੇ ਦੁੱਧ ਇਹਦੇ ਥੱਲੇ ਤੇਰਾਂ ਕਿਲੋ ਤਿਆਰ ਆ, ਪਰ ਆਪਾਂ ਬਾਰਾਂ ਕਿਲੋ ਦੀ ਗੱਲ ਕਰਾਂਗੇ।
ਅੱਛਾ ਜੀ,
ਮਿਣ ਕੇ ਦਿਆਂਗੇ।
ਜਿਹੜਾ ਇਸ ਵਕਤ ਆਪਾਂ ਇਹ ਹਨਾ ਵੀ ਚਵਾ ਦੇਣਾ।
ਹਾਂਜੀ, ਬਾਰਾਂ ਤੋਂ ਤੇਰਾਂ ਕਿਲੋ ਆਪਾਂ ਪਰ ਬਾਰਾਂ ਦੀ ਗੱਲ ਕਰੀਏ ਜਿਹੜਾ ਮਿਣਿਆ ਜਾਣਾ।
ਠੀਕ ਹੈ ਜੀ। ਤਾਂ ਦੋਸਤੋ ਢੇਲੀ ਆ, ਸੋ ਕਾਫੀ ਵੀਰ ਸ਼ੌਂਕ ਰੱਖਦੇ ਆ ਮੀਨੀਆਂ ਢੇਲੀਆਂ ਖਰੀਦਣ ਦਾ। ਤੇ ਥਣ ਨੋਕ ਵਾਲਾ ਥਣ ਆ, ਠੀਕ ਆ ਜੀ। ਥਣ ਵੇਖੋ ਤੁਸੀਂ ਕਰਮਾਂ ਵਾਲੀ ਨੂੰ ਕਿਹੜਾ ਲੱਗਾ, ਬਹੁਤ ਖੂਬਸੂਰਤ। ਤੇ ਵੀਰ ਜੀ ਚੋਣ ਚਾਣ ਬਿਲਕੁਲ ਮੋਟੀ ਧਾਰ।
ਬਿਲਕੁਲ ਪੋਲੀ, ਬਹੁਤ ਚੰਗੀ ਚਵਾਈ
ਠੀਕ ਆ ਜੀ। ਸੋ ਢੇਲੀ ਆ, ਆਪ ਵੀ ਜਿਹੜਾ ਦੋਸਤਾਂ ਦਾ ਪੱਖ ਆ ਨੀਲੀ ਦੇ ਵਿੱਚ ਹੀ ਆ ਜਾਂਦਾ, ਢੇਲੀ ਆ, ਨੀਲੀ ਢੇਲੀ ਆ, ਠੀਕ ਆ ਜੀ। ਤੇ ਸੋਹਣੇ ਕੱਦ ਕਾਠ ਦੇ ਵਿੱਚ ਆ, ਚੌੜਾ ਚਗਾਠਾ, ਉੱਪਰੋਂ ਪਿੱਠ ਪੁੜੇ ਵਾਲੇ ਪਾਸੇ ਚੌੜੀ ਆ ਤੇ ਸੋਹਣੀ ਹਾਈਟ ਲੈਂਥ ਦੇ ਵਿੱਚ। ਤੇ ਮਗਰ ਵੀ ਇਹਦੇ ਕੱਟੀ ਫੀਮੇਲ ਕਾਫ ਆ। ਦੁੱਧ ਵੈਸੇ ਦੋਸਤੋ ਹਾਲ ਦੀ ਘੜੀ ਵੀਰ ਦੱਸ ਰਿਹਾ ਵੀ ਤੇਰਾਂ ਲੀਟਰ ਆ, ਪਰ ਕੋਈ ਬਾਰਾਂ ਲੀਟਰਾਂ ਦਾ ਵੀ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਇੱਥੇ ਆਣ ਕੇ ਕੋਈ ਵੀਰ ਵੱਧ ਚੋਵੇ ਤੇ ਫਿਰ ਜਿਹੜਾ ਦੋਸਤੋ ਖੁਸ਼ੀ ਹੁੰਦੀ ਹੈ ਵੀ ਪਸ਼ੂ ਜਿੰਨਾ ਦੱਸਿਆ ਗਿਆ ਕਿਲੋ ਖੰਡ ਕੋਈ ਵੱਧ ਆ। ਤੇ ਜੇ ਪਹਿਲਾਂ ਤੇਰਾਂ ਦੱਸਤਾ ਦੋਸਤੋ ਤੇ ਦੁੱਧ ਸਿਰਫ ਦਸ ਨਿਕਲੇ ਤੇ ਉੱਥੇ ਵੀਰ ਨਿਰਾਸ਼ ਵੀ ਹੁੰਦੇ ਆ ਵੀ ਕਿਆ ਕੁਛ ਆ, ਤੇ ਬਾਅਦ ਚ ਇੱਥੇ ਆਣ ਕੇ ਨਿਕਲਿਆ ਕੁਛ ਆ। ਉਹ ਪਹਿਲਾਂ ਹੀ ਉਨੀ ਗੱਲ ਕੀਤੀ ਹੈ ਵੀ ਜੇ ਤੇਰਾਂ ਤੇ ਬਾਰਾਂ ਮੰਨ ਕੇ ਮੇਰਾ ਭਰਾ ਤੁਸੀਂ ਕੋਈ ਸੌਦਾ ਕਰ ਲਿਓ, ਠੀਕ ਆ। ਤੇ ਕੱਦ ਕੁੱਦ ਤੁਸੀਂ ਦੇਖ ਲਓ, ਸੋਹਣੇ ਕੱਦ ਕਾਠ ਦੇ ਵਿੱਚ ਆ, ਦੂਰੋਂ ਨੇੜੇ ਆਉਣਾ ਕਿਸੇ ਭਰਾ ਨੇ ਵੀ ਛੋਟੀ ਜਾਂ ਸਮੱਧਰ ਨਹੀਂ ਹੈਗੀ, ਵੱਡੇ ਕੱਦ ਕਾਠ ਵਿੱਚ। ਤੇ ਬਾਕੀ ਵੀਰ ਜੀ ਧੀਰਾ ਧੂਰਾਪਣ ਪੂਰਾ।
ਪੂਰਾ ਜੀ, ਜਿੱਦਾਂ ਮਰਜ਼ੀ ਭਾਵੇਂ ਬੱਚਾ ਨਾਮ ਹੀ ਛੱਡੋ, ਐਦਾਂ ਹੀ ਖੜੀ ਖਲੋਤੀ ਰਮਾਨ ਆ, ਬਾਲਟੀ ਲੈ ਕੇ ਆਓ ਤੇ ਚੋਲੋ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ,
ਲਓ ਵੀ ਮਗਰ ਕੱਟੀ ਇੱਕ ਵਾਰੀ ਦੇਖ ਲਓ ਭਰਾਵੋ, ਆਹ ਕੱਟੀ ਆ ਮਗਰ ਇਹਦੇ। ਸੋ ਇੱਕ ਵਾਰੀ ਤੁਸੀਂ ਆਹ ਫੇਸ ਕੁਆਲਿਟੀ ਵੇਖ ਲਓ, ਠੀਕ ਆ ਜੀ। ਤੇ ਨੀਲੀ ਨੂਲੀ ਦੇ ਬੱਚੇ ਚੰਗੇ ਲੈ ਸਕਦਾ ਕੋਈ ਵੀਰ।
ਬਹੁਤ ਵਧੀਆ ਜੀ। ਬੱਚੇ ਦਾ ਕੱਟੀ ਵੀ ਵੈਸੇ ਨੀਲੀ ਦਾ ਪੱਖ ਆ ਤੇ ਬਾਕੀ ਆ ਵੀ ਮੱਝ ਵੀ ਚੰਗੀ ਆ, ਗਾਂ ਬੱਚੇ ਨੀਲੀ ਦੇ ਲੈਣੇ ਹੋਣ ਤੇ ਬਹੁਤ ਵਧੀਆ।
ਹੂੰ ਅੱਜ ਕੱਲ ਤਾਂ ਵੀਰ ਸਿੰਦੇ ਵੀਰ ਥਾਪੀਆਂ ਹਰ ਕੋਈ ਬੰਦਾ ਮਾਰਦਾ, ਪਰ ਬਾਰਾਂ ਤੇਰਾਂ ਕਿਲੋ ਵਾਲੀ ਦੇ ਵਿੱਚੋਂ ਕੋਈ ਬੱਚਾ ਚੰਗਾ ਲੈ ਲੇ ਤੇ ਮੈਨੂੰ ਲੱਗਦਾ ਪੀੜ੍ਹੀ ਅੱਗੇ ਕੋਈ ਹੋਰ ਸੁਧਾਰ ਹੋ ਨਸਲ ਬਣ ਜਾਂਦੀ।
ਬਿਲਕੁਲ ਜੀ, ਹਾਂਜੀ ਹਾਂਜੀ, ਗਾਂ ਨਸਲ ਬਣ ਜਾਂਦੀ ਹੈ ਜੀ। ਹਾਂਜੀ,
ਲਓ ਵੀ ਮਗਰ ਕੱਟੀ ਹੈ ਭਰਾਵੋ, ਕੱਟੀ ਇੱਕ ਵਾਰੀ ਤੁਸੀਂ ਫੇਰ ਵੇਖੋ, ਠੀਕ ਹੈ ਜੀ। ਆਹ ਕੱਟੀ ਹੈ, ਠੀਕ ਹੈ ਜੀ। ਬੇਸ਼ੱਕ ਟੀਕਾ ਕਿਸੇ ਵੀਰ ਨੇ ਨਾਰਮਲ ਜਾਂ ਨਾਰਮਲ ਮਾਲੀ ਤੋਂ ਬਣਿਆ, ਪਰ ਬੱਚਾ ਵੇਖੋ ਕਰਮ ਵਾਲੀ ਆਪਦੇ ਉੱਤੇ ਲੈ ਕੇ ਗਈ ਹੈ, ਠੀਕ। ਤੇ ਆਹ ਕੱਟੀ ਹੈ ਮਗਰ। ਇਹ ਵੀਰ ਦੇ ਦਈਏ ਕਿੰਨੇ ਦੀ ਆਪਾਂ ਫਿਰ ਮੱਝ?
ਇਹਦਾ ਰਾਸਿਆ ਮੁੱਲ ਤੇ ਆਪਾਂ ਕਰਦੇ ਆ ਚੁਰਾਸੀ ਹਜ਼ਾਰ ਰੁਪਈਆ ਤੇ ਤਿਰਾਸੀ ਹਜ਼ਾਰ ਦੀ ਮੈਂ ਦਿਆਂਗੇ।
ਹਾਂਜੀ, ਤਿਰਾਸੀ ਹਜ਼ਾਰ ਦੀ।
ਬਿਲਕੁਲ ਜੀ, ਤਿਰਾਸੀ ਹਜ਼ਾਰ ਦੀ। ਔਰ ਆਪਾਂ ਦੁੱਧ ਦੀ ਅਗਲੇ ਦੀ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤੇ ਫਿਰ ਖੜੇ ਅਗਲਾ।
ਠੀਕ ਹੈ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ ਤਸੱਲੀ ਵੀਰ ਹਰ ਪੱਖੋਂ ਦੇ ਰਿਹਾ, ਕਿਉਂਕਿ ਵਪਾਰ ਦਾ ਕੰਮ ਆ ਤੇ ਹਰ ਕੋਈ ਬੰਦਾ ਚਾਹੁੰਦਾ ਵੀ ਆਪਣੇ ਘਰੋਂ ਕੋਈ ਤਸੱਲੀ ਕਰਕੇ ਲੈ ਕੇ ਜਾਵੇ। ਕੱਲ ਨੂੰ ਕੋਈ ਵੀਰ ਇਹ ਨਾ ਕਵੇ ਵੀ ਆਨਲਾਈਨ ਕੋਈ ਚੀਜ਼ ਮੰਗਾਈ ਸੀ, ਕਿਆ ਕੁਛ ਹੋਰ ਆ ਤਾਂ ਨਿਕਲਿਆ ਕੁਛ ਹੋਰ ਆ, ਠੀਕ ਹੈ ਜੀ। ਸੋ ਥਣ ਦੇ ਵਾਲੇ ਪਾਸਿਓਂ ਪੂਰੀ ਖਬਰਦਾਰ ਆ, ਸੋਹਣਾ ਥਣ ਲੱਗਾ, ਠੀਕ ਹੈ ਜੀ। ਠੀਕ ਹੈ ਜੀ, ਆ ਜਾਓ ਵੀਰ ਜੀ। ਸੋ ਰੇਟ ਇਹਦਾ ਦੱਸਤਾ ਵੀਰ।
ਹਾਂਜੀ, ਰੇਟ ਇਹਦਾ ਚੁਰਾਸੀ ਹਜ਼ਾਰ ਰੁਪਈਆ, ਤਿਰਾਸੀ ਹਜ਼ਾਰ ਦੀ ਆਪਾਂ ਦੇਣੀ ਹੈ।
ਠੀਕ ਹੈ ਜੀ, ਚੁਰਾਸੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਲੈ ਜਾਂਦੇ ਆ, ਠੀਕ ਹੈ। ਤੇ ਚੁਰਾਸੀ ਦੀ ਵੀਰ,
ਤੇਰਾ ਚੁਰਾਸੀ ਮੰਗਿਆ, ਤਿਰਾਸੀ ਹਜ਼ਾਰ ਦੀ ਦਿਆਂਗੇ, ਤਿਰਾਸੀ ਦੀ ਦਿਆਂਗੇ।
ਤਿਰਾਸੀ ਦੀ ਹੈ, ਤਿਰਾਸੀ ਦੀ ਹੈ, ਠੀਕ ਹੈ ਜੀ, ਤਿਰਾਸੀ ਹਜ਼ਾਰ ਦੀ, ਠੀਕ ਹੈ ਜੀ।
ਇਹ ਪੰਦਰਾਂ ਸਿਰੀ ਆ, ਪੰਦਰਾਂ ਸਿਰ ਦੁੱਧ ਐ ਮੌਜ ਨਾਲ ਚਵਾਊਗੀ।
ਸੋ ਦੁੱਧ ਵੀਰਾਂ ਦਾ ਵੀ ਚੰਗਾ ਸੋਹਣਾ ਚਵਾ ਦੂਗੀ। ਫਿਲਹਾਲ ਹੁਣ ਵੀ ਕਰਮ ਵਾਲੀ ਦੇ ਥੱਲੇ ਸੋਹਣਾ ਬਾਰਾਂ ਲੀਟਰ ਤੋਂ ਪਲੱਸ ਹੀ ਦੁੱਧ ਆ। ਅੱਗੇ ਵੀਰ ਜੀ ਆਪਣੇ ਕੋਲ ਜਿਹੜੀ ਇਧਰ ਤੀਜੇ ਨੰਬਰ ਤੇ ਆ ਖੜੀ ਹੈ ਝੋਟੀ, ਇਹ ਕਿਵੇਂ ਆ?
ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਜੇ, ਤੇ ਇਹਨੂੰ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਜੇ, ਤੇ ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਇਸ ਵੇਲੇ ਤਿਆਰ ਆ।
ਜੀ। ਹਾਂਜੀ, ਪੰਦਰਾਂ ਲੀਟਰ।
ਬਿਲਕੁਲ ਜੀ, ਪੰਦਰਾਂ ਲੀਟਰ ਦੁੱਧ ਤਿਆਰ ਆ।
ਹਾਂ
ਕਿਸੇ ਨੇ ਆਨਲਾਈਨ ਮੰਗਾਉਣੀ ਆ, ਚੌਦਾਂ ਲੀਟਰ ਦੀ ਆਪਣੀ ਗਰੰਟੀ ਹੋਊਗੀ।
ਹੂੰ ਠੀਕ ਹੈ ਜੀ।
ਹਾਂਜੀ, ਚੁਆਈ ਦੀ ਵੀ ਆਪਣੀ ਗਰੰਟੀ ਹੋਊਗੀ, ਦੁੱਧ ਚੌਦਾਂ ਲੀਟਰ ਦੀ ਆਪਣੀ ਗਰੰਟੀ ਹੋਊਗੀ।
ਵੀ ਚੌਦਾਂ ਲੀਟਰ।
ਆਪਣੇ ਘਰੇ ਕੋਈ ਪੰਦਰਾਂ ਲੀਟਰ ਮਿਣ ਕੇ ਸੌਦਾ ਫੇਰ ਕਰੇ।
ਅੱਛਾ, ਛਿੰਦਾ ਵੀਰ ਇਹ ਤਾਂ ਨਹੀਂ ਕਹਿੰਦਾ ਹੈਗਾ ਵੀ ਪੰਦਰਾਂ ਲੀਟਰ ਚੌਦਾਂ ਲੀਟਰ ਕਹਿ ਦਿੱਤਾ ਤੇ ਕੋਈ ਇੱਕ ਟਾਈਮ ਚਵਾ ਕੇ ਤੇ ਬਾਅਦ ਵਿੱਚ ਆ ਕੇ ਵੀ ਵੀਰ।
ਹਾਂਜੀ, ਬਿਲਕੁਲ ਨਹੀਂ ਜੀ, ਆਪਣੀ ਤਿੰਨ ਟਾਈਮ ਦੀ ਗਰੰਟੀ ਆ, ਤਿੰਨ ਟਾਈਮ ਮੈਂ ਚਵਾਵਾਂਗੇ।
ਠੀਕ ਹੈ ਵੀਰ, ਠੀਕ ਹੈ ਜੀ।
ਹਾਂਜੀ, ਇੱਕ ਦੋ ਟਾਈਮ ਨਹੀਂ, ਤਿੰਨ ਟਾਈਮ ਮੈਂ ਚਵਾਵਾਂਗੇ।
ਲਓ ਵੀ ਤਾਂ ਦੋਸਤੋ ਪੰਦਰਾਂ ਲੀਟਰ ਦੀ ਜਿਹੜੀ ਕਪੈਸਿਟੀ ਆ, ਪਰ ਚੌਦਾਂ ਲੀਟਰ ਵੀਰਾਂ ਦਾ ਵੀ ਕਿਲੋ ਖੰਡ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਕਿਲੋ ਖੰਡ ਵੀਰਾਂ ਦਾ ਵੀ ਆਪਾਂ ਪਾਈਆ ਕਿਲੋ ਖੰਡ ਆਪਾਂ ਘੱਟ ਹੀ ਦੱਸਣਾ। ਇੱਥੇ ਜਿਹੜਾ ਕੋਈ ਵੀਰ ਚੋਵੇ ਤੇ ਮਨ ਖੁਸ਼ ਹੋਵੇ ਕਿਸੇ ਦਾ, ਠੀਕ ਆ ਜੀ, ਪੈਸੇ ਲਾਉਣੇ ਆ। ਬਾਕੀ ਫੇਸ ਕੁਆਲਿਟੀ ਮੂੰਹ ਮੱਥੇ ਦੀ ਵੇਖੋ। ਸੂਆ ਵੀਰ ਕੋਈ ਦੂਜਾ ਤੀਜਾ ਮੰਨ ਲੈ।
ਦੂਜਾ ਮੰਨ ਲੈ, ਤੀਜਾ ਮੰਨ ਲੈ, ਪਰ ਆਪਾਂ ਦੂਜੇ 'ਚ ਲਿਆਂਦੀ ਆ।
ਲਓ ਜੀ, ਅੱਗੋਂ ਦੂਜੇ ਮੰਨ ਕੇ ਖਰੀਦੀ ਆ। ਬਾਕੀ ਚਿਹਰੇ ਮੋਹਰੇ ਤੋਂ ਤੁਸੀਂ ਜੱਜਮੈਂਟ ਕਰ ਜਾਓਗੇ। ਵੈਸੇ ਪੱਖ ਝੋਟੀ ਟਾਈਪ ਹੀ ਆ। ਕਈ ਉਹਨਾਂ ਦੋਸਤੋ ਪਸ਼ੂ ਕੋਈ ਵਿੱਚੋਂ ਕੋਈ ਸਾਲ ਛਮਾਈ ਕਰਾਂ ਲੇਟ ਬਣਦਾ, ਉਹ ਵੀ ਕਈ ਵਾਰ ਵੀਰ ਸੂਇਆਂ ਦੇ ਵਿੱਚ ਜੱਜਮੈਂਟ ਕਰ ਹੀ ਲੈਣੀ ਹੁੰਦੀ ਆ। ਬਾਕੀ ਥਣ ਲੇਵੇ ਵਾਲੇ ਪਾਸਿਓਂ ਤੁਸੀਂ ਵੇਖੋ, ਚੌਰਸ ਲੇਵਾ ਤੇ ਥਣ ਬਹੁਤ ਸੋਹਣਾ ਨਖੇੜ ਤੇ ਲੱਗਾ, ਠੀਕ ਆ। ਸੋ ਪੰਦਰਾਂ ਕਿਲੋ ਦੁੱਧ ਚੌਦਾਂ ਕਿਲੋ ਮੰਨ ਕੇ ਸੌਦਾ ਕਰ ਲਿਓ। ਲਿਆਓ ਵੀਰ ਖੋਲ ਕੇ ਦਿਖਾ ਦਈਏ। ਹੁਣ ਤਕਰੀਬਨ ਇੱਕ ਟਾਈਮ ਵੀ ਦੋਸਤੋ ਤੁਸੀਂ ਨੋਟ ਫੇਰ ਤੋਂ ਕਰ ਲਓ, ਤਿੰਨ ਕੁ ਵਜੇ ਦੇ ਇਰਦ ਗਿਰਦ ਜਿਹੜਾ ਸਮਾਂ ਹੈ। ਤੇ ਸੁਬਾਹ ਵੀਰ ਜੀ ਚੁਆਈਆਂ ਕਿੰਨੇ ਵਜੇ ਕੀਤੀਆਂ?
ਇਹ ਸਰਦਾਰ ਜੀ ਇਹਦੀ ਚਵਾਈ ਹੋਈ ਆ ਸਵੇਰੇ ਪੌਣੇ ਛੇ ਵਜੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਬਾਕੀ ਚ ਭਾਂਡੇ ਤੋਂ ਤੁਸੀਂ ਵੇਖ ਕੇ ਨਾਰਮਲੀ ਜੱਜਮੈਂਟ ਕਰ ਲਓਗੇ। ਮੁੱਢ ਤੋਂ ਚੌਰਸ ਲੇਵਾ, ਸੋ ਖਲਾਰ ਖਲੂਰ ਲੇਵੇ ਦਾ ਬਖਾਲਾ ਬਖੂਲਾ ਮੋਸਟਲੀ ਜੱਜਮੈਂਟ ਇਹਨਾਂ ਚੀਜ਼ਾਂ ਤੋਂ ਹੋ ਜਾਂਦੀ ਹੈ ਪਸ਼ੂ ਦੁੱਧ ਵਾਲੇ ਦੀ। ਇੱਕ ਵਾਰੀ ਵੀਰ ਇੱਧਰ ਨੂੰ ਲੰਬਾ ਤੋਰ ਕੇ ਇੱਕ ਵਾਰੀ ਫਿਰ ਆਪਾਂ ਗੇੜਾ ਕਢਾਉਣਾ ਹੈ, ਲੰਬਾ ਤੋਰ ਲਓ ਇੱਧਰ ਨੂੰ।
ਲੱਕ
ਆ ਡੱਕ ਲਓ ਮਿੰਟ ਕੇ ਜੀ। ਠੀਕ ਹੈ ਜੀ। ਸੋ ਹਾਈਟ ਮੀਡੀਅਮ ਆ ਦੋਸਤੋ, ਵਜਨ ਵਜੂਦ ਨਾਲੋਂ ਕਰਮ ਵਾਲੀ ਜ਼ਿਆਦਾ ਲਈ ਖੜੀ ਆ ਥੱਲੇ, ਠੀਕ ਆ, ਕਿਉਂਕਿ ਬਹੁਤ ਘੱਟ ਰੀਅਰ ਪਸ਼ੂ ਆਪਾਂ ਦੇਖਦੇ ਆ ਕਿ ਪੰਦਰਾਂ ਚੌਦਾਂ ਲੀਟਰ ਮੈਂ ਪਹਿਲਾਂ ਜ਼ਿਕਰ ਕਰਤਾ ਮਾਇਨੇ ਰੱਖਦਾ, ਬਹੁਤ ਵਧੀਆ ਚੰਗੀ ਮਿਲਕਿੰਗ ਤੇ ਚੱਲ ਰਹੀ ਆ। ਇਹ ਤਾਂ ਮਗਰ ਵੀਰੇ ਕੱਟਾ ਸੀ ਨਾ, ਕੱਟਾ ਸੀਗਾ ਜੀ, ਬੱਚਾ ਅੰਦਰ ਵੱਜਾ ਹੋਣਾ ਨਾ ਤਾਂ ਕਰਕੇ ਕਰ ਦਿੰਦਾ, ਕੋਈ ਗੱਲ ਨੀ।
ਕੱਟਾ ਕੱਟਾ ਜੀ, ਇਹਦੇ ਪਿੱਛੇ ਕੱਟਾ। ਹਾਂਜੀ, ਹਾਵੇ ਸਾਹਮਣੇ।
ਠੀਕ ਹੈ ਜੀ। ਅੱਛਾ ਵੀਰ ਜੀ ਇੱਕ ਵਾਰੀ ਫਿਰ ਕਨਫਰਮ ਕਰਾ ਦਈਏ, ਦਿਨਾਂ ਦਾ ਦੱਸ ਦਿਓ ਕਿੰਨੇ ਦਿਨਾਂ ਦੀ ਦੱਸਿਆ ਸੀ?
ਇਹਨੂੰ ਅੱਠ ਦਿਨ ਹੋ ਗਿਆ ਜੀ ਸੂਈ ਨੂੰ ਅੱਜ।
ਅੱਠ ਕੁ ਦਿਨ ਹੋ ਗਏ। ਤੇ ਮੁੱਲ ਬੜੀ ਕੀ ਕਰਦੇ ਆਪਾਂ?
ਹਾਂਜੀ, ਅੱਠ ਦਿਨ ਹੋ ਗਏ। ਮੁੱਲ ਇਹਦਾ ਰਾਜਸਿਆਂ ਕਰਦੇ ਆ ਆਪਾਂ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ।
ਇੱਕ ਲੱਖ ਬਾਰਾਂ ਹਜ਼ਾਰ।
ਹਾਂਜੀ,
ਅੱਛਾ ਵੀਰ, ਇੱਥੋਂ ਤੱਕ ਦੇ ਹੀ ਦੇਣੀ ਆ ਵੀ ਜਾਂ ਵਿੱਚੋਂ ਛੋੜ ਚੱਪਾ?
ਨਹੀਂ ਕੋਈ ਕਰੀਏ ਕਿ ਮਾਨਤਾਨ ਕਰਾਂਗੇ ਜ਼ਰੂਰ, ਕਿ ਮੂੰਹੋਂ ਮੰਗੇ ਥੋੜਾ ਭਲਾ ਲੈਣੇ ਆ।
ਠੀਕ ਹੈ ਜੀ, ਵੀ ਘਰੇ ਕੀ ਆਉਂਦਾ, ਬਾਕੀ ਮੌਕੇ ਤੇ ਜਿੰਨਾ ਵੀ ਹੋ ਸਕਦਾ ਵੀ ਗਾਹਕ ਆਪਣਾ ਨਿਰਾਸ਼ ਨਾ ਹੋਵੇ, ਕਿਉਂਕਿ ਸਫ਼ਰ ਦਾ ਵੇਖਦੇ, ਦੂਰੀ ਵੇਖਦੇ।
ਹਾਂਜੀ ਬਿਲਕੁਲ ਜੀ। ਹਾਂਜੀ ਚਲੋ ਹਜ਼ਾਰ ਛੱਡ ਦਿੰਦੇ, ਇੱਕ ਗਿਆਰਾਂ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਚੌਦਾਂ ਕਿਲੋ ਦੁੱਧ ਤਸੱਲੀ ਕਰ ਲਿਓ, ਠੀਕ ਹੈ ਜੀ। ਪੰਦਰਾਂ ਕਿਲੋ ਵੀਰ ਦੱਸ ਰਿਹਾ, ਪਰ ਚੌਦਾਂ ਕਿਲੋ ਘੱਟ ਤੋਂ ਘੱਟ ਦੁੱਧ ਦੇ ਥੱਲੇ ਮੰਨ ਕੇ ਤੁਸੀਂ ਸੌਦਾ ਕਰ ਲਿਓ। ਇੱਕ ਗਿਆਰਾਂ ਦੀ ਤੁਹਾਨੂੰ ਇਹ ਮਿਲ ਜੂਗੀ। ਬਾਕੀ ਸੋਹਣੇ ਦੁੱਧ ਵਾਲੀ ਆ। ਅੱਗੇ ਜਿਹੜਾ ਮੇਰਾ ਵੀਰ ਚਾਹੁੰਦਾ ਵੀ ਚੰਗੇ ਦੁੱਧ ਵਾਲਾ ਪਸ਼ੂ, ਦੁਧਾਰੂ ਪਸ਼ੂ ਖਰੀਦਣਾ, ਇੱਕ ਵਾਰੀ ਤੁਸੀਂ ਇੱਥੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰ। ਠੀਕ ਹੈ ਜੀ। ਅੱਗੇ ਨੈਕਸਟ ਵੀਰ ਜੀ ਆਪਣੇ ਕੋਲ ਜਿਹੜੀ ਇਹ ਮੈਂ ਖੜੀ ਹੈ, ਇਹ ਤੋਕੜ।
ਇਹ ਤੋਕੜ ਗੱਭਣ ਜੀ, ਦੂਜੇ ਸੂਬੇ ਝੋਟੀ ਆ, ਨੌ ਕਿਲੋ, ਅੱਠ ਤੋਂ ਨੌ ਕਿਲੋ ਦੁੱਧ ਤਿਆਰ ਆ ਰੇ ਥੱਲੇ, ਅੱਠ ਕਿਲੋ ਦੀ ਆਪਣੀ ਗਰੰਟੀ ਆ।
ਠੀਕ ਹੈ ਜੀ, ਠੀਕ ਹੈ ਜੀ। ਮਿਲਦੀ ਵੀਰ ਜੀ ਪਹਾੜੇ ਤੇ ਹੀ ਆ।
ਪਹਾੜੇ ਤੇ ਪਹਾੜੇ ਤੇ ਦੋਵੇਂ ਟਾਈਮ, ਟੀਕਾ ਨਹੀਂ ਲਵਾਉਂਦੀ।
ਠੀਕ ਹੈ ਜੀ। ਤੇ ਕਿੰਨੇ ਮਹੀਨੇ ਦੀ ਗੱਭਣ ਦੱਸੀ ਆ?
ਦੋ ਮਹੀਨੇ ਦੀ।
ਦੋ ਮਹੀਨੇ।
ਹਾਂਜੀ ਬਿਲਕੁਲ ਜੀ, ਚੈੱਕ ਕਰਵਾ ਕੇ ਦਵਾਂਗੇ ਮੌਕੇ ਤੇ।
ਆਪਣੇ ਹੱਥੀਂ ਚੈੱਕ ਹੋ ਗਈ ਆ। ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਦੋਸਤੋ ਗੱਭਣ ਚੈੱਕ ਪਾਸ ਹੋ ਗਈ ਆ ਵੀਰ ਹੁਣਾਂ ਦੇ ਬਿਲਕੁਲ ਘਰੇ ਆਂਦਾ ਵੀ ਆਪਾਂ ਤਸੱਲੀ ਆਪਦੀ ਕੀਤੀ ਆ। ਕੋਈ ਆਉਂਦਾ ਉਹਨੂੰ ਕਰਵਾ ਕੇ ਦਵਾਂਗੇ, ਨਹੀਂ ਹੈਗਾ ਕਿ ਵੀ ਆਨਲਾਈਨ ਭੇਜ ਦਿਓ ਕਾਹਲੀ ਕਾਹਲੀ ਛੇਤੀ ਛੇਤੀ ਵੀ ਹਾਂ ਸਾਡੀ ਹੋਈ ਆ। ਅੱਗੋਂ ਤੁਹਾਡਾ ਵੀ ਫਰਜ਼ ਬਣਦਾ ਬੇਸ਼ੱਕ ਇੱਕ ਵਾਰੀ ਆਪਣੀ ਚੈਕਿੰਗ ਆ ਉਹ ਕਰਵਾ ਲਿਓ। ਅੱਠ ਕਿਲੋ ਦੁੱਧ ਨੈਟ ਜੀ, ਅੱਠ ਕਿਲੋ ਨੈਟ ਦੁੱਧ ਹਾਜ਼ਰ ਆ, ਠੀਕ ਆ, ਜਿਹੜਾ ਚੋ ਲੈਣਾ।
ਬਿਲਕੁਲ ਜੀ, ਅੱਠ ਕਿਲੋ ਦੁੱਧ ਤਿਆਰ।
ਅੱਗੇ ਕਿੰਨਵੇਂ ਸੂਬੇ ਲਈ ਬਣੀ ਵੀਰ?
ਇਹ ਦੋ ਦੂਜਾ ਸੂਆ ਕਿ ਤੀਜੇ ਸੂਏ ਲਈ ਬਣੀ ਆ ਇਹ।
ਲਓ ਜੀ, ਸੈਕਿੰਡ ਟਾਈਮਰ ਆ ਹੁਣ, ਜਿਹਦੇ ਚ ਹੁਣ ਬਿਲਕੁਲ ਦੁੱਧ ਦੇ ਰਹੀ ਆ, ਗਾਂ ਤੀਜੇ ਸੂਬੇ ਲਈ ਬਣੀ ਆ। ਮੂੰਹ ਮੱਥੇ ਚਿਹਰੇ ਮੋਹਰੇ ਤੋਂ ਤੁਸੀਂ ਆ ਵੇਖੋ ਇੱਕ ਵਾਰੀ, ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਛੋਟਾ ਸਿੰਗ ਆ, ਰਿੰਗ ਸਿੰਗ ਬਿਲਕੁਲ ਛੋਟਾ ਸਿੰਗ ਆ। ਤੇ ਇਧਰੋਂ ਥਣ ਦੇ ਬਾ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ, ਆ ਕਰੋ ਚੈੱਕ। ਅੱਛਾ ਵੀਰ ਜੀ, ਚੋਣ ਚਾਣ ਦੀ ਇੱਕ ਵਾਰੀ ਆਪਦੀ ਸ਼ੋਰਟੀ ਦੇ ਦਿਓ।
ਬਿਲਕੁਲ ਗਰੰਟੀ ਆ ਜੀ, ਦੁੱਧ ਵੀ ਅੱਠ ਲੀਟਰ ਦੀ ਗਰੰਟੀ, ਚਵਾਈ ਦੀ ਵੀ ਆਪਣੀ ਗਰੰਟੀ।
ਠੀਕ ਹੈ,
ਬਹੁਤ ਜ਼ਿਆਦੀ ਪੋਲੀ ਚਵਾਈ ਹੈ ਇਹਦੀ।
ਠੀਕ ਹੈ ਜੀ। ਲਓ ਵੀਰੇ ਖੋਲ ਦਈਏ, ਦਿਖਾਓ ਵੀਰਾਂ ਨੂੰ ਸਾਹਮਣੇ ਤੋਰ ਕੇ।
ਖੋਲ ਦੀ।
ਸੋ ਅੱਠ ਲੀਟਰ ਦੀ ਦੋਸਤੋ ਵੀਰਾਂ ਦਾ ਵੀ ਪੂਰੀ ਤਸੱਲੀ ਆ, ਗੱਬਣ ਚੈੱਕ ਪਾਸ ਆ। ਸੋ ਜਿਹੜੇ ਵੀਰ ਨੂੰ ਸੌਦਾ ਪੁੱਗੂਗਾ ਜਚੂਗਾ ਉਹ ਤੁਸੀਂ ਕਰ ਲਿਓ। ਵੀਰ ਸ਼ਿੰਦੇ ਉਹਨਾਂ ਦੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ। ਆਹ ਦੇਖੋ ਜੀ, ਪਸ਼ੂ ਜਿਹੜਾ ਦੋਸਤੋ ਗੱਬਣ ਚੈੱਕ ਪਾਸ ਆ, ਆਸ ਹੁੰਦੀ ਹੈ ਵੀ ਚਲੋ ਪਸ਼ੂ ਅੱਗੇ ਨੈਕਸਟ ਲੈਕਟੇਸ਼ਨ ਦੇ ਲਈ ਰੈਡੀ ਆ। ਤੇ ਫਿਲਹਾਲ ਨਾਲ ਦੀ ਨਾਲ ਇੱਕ ਸੱਜਰਾਂ ਦੇ ਬਿਲਕੁਲ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਸੱਜਰਾਂ ਦੇ ਬਰਾਬਰ ਦੁੱਧ ਵੀ ਆ, ਕਰਮਾਂ ਵਾਲੀ ਦੇ ਥੱਲੇ ਅੱਠ ਕਿਲੋ ਦੁੱਧ ਆ। ਤੇ ਵੀਰ ਜੀ ਬਾਕੀ ਸੱਜਰ ਦਾ ਦੁੱਧ ਨਾਰਮਲ ਕਿੰਨਾ ਕੁ ਚਵਾ ਗਈ ਹੋਊਗੀ?
ਇਹ ਤੇਰਾਂ ਕਿਲੋ।
ਤੇਰਾਂ ਕੁ ਕਿਲੋ।
ਠੀਕ ਆ ਜੀ। ਇਹਦਾ ਮੁੱਲ ਬੜੀ ਫਿਰ ਵੀਰੇ ਕੀ ਕਰਦੇ ਆ, ਕਿੱਥੋਂ ਤੱਕ?
ਮੁੱਲ ਇਹਦਾ ਰਾਸਿਆ ਆਪਾਂ ਕਰਦੇ ਹਾਂ ਸੱਠ ਹਜ਼ਾਰ ਰੁਪਈਆ, ਉਹਦੇ ਵਿੱਚੋਂ ਕੋਈ ਮਾਨਤਾਨ ਕਰਾਂਗੇ ਸੌ ਦੋ ਸੌ ਦਾ, ਕੋਈ ਜ਼ਿਆਦਾ ਛੋਟ ਨਹੀਂ ਹੈਗੀ ਇਹ 'ਚ।
ਸੱਠ ਹਜ਼ਾਰ। ਇਹ ਸੱਠ ਹਜ਼ਾਰ ਦੇ ਵਿੱਚੋਂ ਬਸ ਛੋੜ ਛੱਪਾ ਹੀ ਰਹਿ ਗਿਆ।
ਹਾਂ, ਛੋਟ ਛਾਪਾ ਕਰਾਂਗੇ, ਕੋਈ ਸੌ ਕਰਾ ਲੇ, ਕੋਈ ਦੋ ਸੌ ਕਰਾ ਲੇ ਭੈਣ ਭਰਾ।
ਬਾਕੀ ਮੱਝ ਵੱਡੀ ਹੈ ਨਾ, ਮੱਝ ਵੱਡੀ।
ਹਾਂਜੀ, ਝੋਟੀ ਬਹੁਤ ਚੰਗੀ ਆ,
ਲਓ ਵੀ ਭਰਾਵੋ, ਮੱਝ ਵੱਡੀ ਆ, ਕੋਈ ਸੱਜਰ ਬੇਸ਼ੱਕ ਆਪਾਂ ਵੇਖਿਆ ਨਹੀਂਗਾ, ਪਰ ਫਿਰ ਵੀ ਹੁਣ ਤੁਸੀਂ ਅੰਦਾਜ਼ਾ ਲਾ ਲਓਗੇ ਵੀ ਅੱਠ ਕਿਲੋ ਅੱਜ ਵੀ ਰੈਡੀ ਆ। ਤੇ ਦੋਵਾਂ ਮਹੀਨੇ ਕਿ ਢਾਈਆਂ ਤਿੰਨਾਂ ਦੀ, ਦੋ ਮਹੀਨੇ ਦੀ, ਦੋ ਮਹੀਨੇ ਦੀ ਗੱਭਣ ਆ, ਠੀਕ ਆ।
ਦੋ ਮਹੀਨੇ ਦੀ।
ਉਹ ਤੁਸੀਂ ਮੇਰਾ ਭਰਾ ਇੱਥੇ ਆਣ ਕੇ ਆਪਣੀ ਨਰਕ ਪਰਖ ਕਰ ਲਿਓ। ਸੱਠ ਹਜ਼ਾਰ ਦੇ ਵਿੱਚੋਂ ਛੋੜ ਛੱਪੇ ਹੋ ਜਾਣਗੇ, ਜਿੰਨੀ ਵੀ ਗੁੰਜਾਇਸ਼ ਆ, ਜਿੰਨਾ ਵੀ ਹੋ ਸਕਦਾ ਹੋਇਆ ਓਨਾ ਮਾਨਤਾਨ ਹੋਊਗਾ। ਇੱਧਰ ਦੋਸਤੋ ਤੁਹਾਨੂੰ ਜਿਹੜੇ ਟੋਟਲ ਆਪਾਂ ਤਿੰਨ ਪਸ਼ੂ ਦਿਖਾਏ ਆ, ਬਿਲਕੁਲ ਸੱਜਰ ਤਾਜ਼ੇ ਸੂਏ ਸਵਾਏ। ਬਹੁਤ ਸੋਹਣੀ ਇੱਕ ਢੇਲੀ ਤੁਸੀਂ ਮੱਝ ਦੇਖੀ ਆ, ਚੰਗਾ ਦੁੱਧ ਰਿਕਾਰਡ ਆ। ਇੱਕ ਆਹ ਮੱਝ ਤੁਹਾਨੂੰ ਦਿਖਾਈ ਆਪਾਂ ਤੀਜੇ ਨੰਬਰ ਤੇ ਵੇਰਵਾ ਪਾ ਦਿੰਦੇ ਆ। ਬਹੁਤ ਸੋਹਣੇ ਦੁੱਧ ਤੇ ਚੱਲਣ ਡਈ ਆ, ਚੌਦਾਂ ਲੀਟਰ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਦੇ ਖੇਡਣ ਡਈ ਆ। ਤੇ ਰੇਟ ਪੜਤਾ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੱਤਾ। ਨੰਬਰ ਵੀਰ ਸੁਰਿੰਦਰ ਹੋਣਾ ਦੇ ਆਪਾਂ ਲੈ ਲੈਂਦੇ ਆ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ। ਤੇ ਪਸ਼ੂ ਵੈਸੇ ਨੈਕਸਟ ਟਾਈਮ ਵੀ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਉਹਨਾਂ ਬਾਰੇ ਤੁਸੀਂ ਜਿਹੜਾ ਬਿਲਕੁਲ ਜਿਵੇਂ ਜਿਵੇਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਕਰਦੇ ਰਿਹਾ ਕਰੋ, ਆਏ ਪਸ਼ੂਆਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ। ਵੀਰ ਇੱਕ ਨੰਬਰ ਬੋਲ ਦਈਏ ਆਪਣੇ।
ਹਾਂਜੀ, ਅਠਾਨਵੇਂ ਸੱਤ ਬਾਈ
ਹਾਂਜੀ
ਉਣਹੱਤਰ ਅੱਠ ਸੌ ਉਣੰਜਾ।
ਠੀਕ ਹੈ ਜੀ, ਇੱਕੋ ਨੰਬਰ ਚੱਲਦਾ ਨਾ ਵੀਰ, ਉਹ ਵੀ ਬੋਲ ਦਈਏ।
ਨਹੀਂ, ਦੋ ਚੱਲਦੇ ਆ ਜੀ। ਛਿਆਸੀ ਨੌ ਪਚਾਨਵੇਂ ਚੁਰੰਜਾ ਦੋ ਚੁਰੰਜਾ।
ਹਾਂਜੀ ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਰਿੰਦਰ, ਸੋ ਸ਼ਿੰਦਾ ਨਾਂ ਵੀਰ ਦਾ, ਲੋਕਲ ਧਿਗਾਣਾ, ਬੋਪਾ ਰਾਏ, ਸ਼ਹੀਦ, ਇਹ ਪਿੰਡ ਜਿਹੜੇ ਦੋਸਤੋ ਨੇੜੇ ਨੇੜੇ ਰਹਿ ਜਾਂਦੇ ਆ। ਦੁਬਲੀ, ਚੀਮਾ, ਬਰਵਾਲਾ, ਪੱਟੀ ਮੋੜ, ਇਹ ਥੋੜੀ ਦੂਰੀ ਤੇ ਜਿਹੜੇ ਦੋਸਤੋ ਕਸਬੇ ਹੈਗੇ ਆ, ਪਿੰਡ ਹੈਗੇ ਆ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਪਸ਼ੂ ਤੁਹਾਨੂੰ ਚੰਗਾ ਲੱਗਾ ਹੋਇਆ ਦੋਸਤੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੰਨੇ ਵੀਰਾਂ ਨੇ ਵੀਡੀਓ ਵਾਚ ਕੀਤੀ ਹੈ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।